ਵੀ ਇੱਕ ਤਾਂ ਪਿੱਛੇ ਨੌਜਵਾਨ ਸ਼ਹੀਦ ਵੀ ਹੋ ਗਿਆ ਔਰ ਇੱਕ ਨੌਜਵਾਨ ਨੂੰ ਪਤਾ ਲੱਗਾ ਸੀ ਵੀ ਹਰਿਆਣਾ ਪੁਲਿਸ ਲੈ ਗਈ ਸੀ ਅ, ਰੋਹਤਕ ਪੀਜੀਆਈ, ਔਰ ਉਹਨੂੰ ਅ, ਖੱਟੜ ਸਾਹਿਬ ਨੇ, ਔਰ ਜਿੱਦਾਂ ਗੱਲ ਸਾਹਮਣੇ ਆਈ ਹੈ ਵੀ ਮਜੀਠੀਆ ਸਾਹਿਬ ਨੇ ਉਹਨਾਂ ਨੂੰ ਕਿਹਾ ਔਰ ਉਹਨਾਂ ਦੇ ਕਹਿਣ ਤੇ ਆਇਆ। ਇਹ ਕੀ ਕਹੋਗੇ, ਕੀ ਇਹਨਾਂ ਦਾ ਕੀ ਮਿਲੀ ਭੁਗਤ?
ਦੇਖੋ ਕਿ ਪੰਜਾਬ ਸਰਕਾਰ ਨੂੰ ਉਹਨਾਂ ਦੇ ਉੱਪਰ ਐਫ ਆਈ ਆਰ ਰਜਿਸਟਰ ਕਰਨੀ ਚਾਹੀਦੀ ਹੈ।
ਕਾਂਗਰਸ ਅਲੱਗ ਲੜੇਗੀ ਔਰ ਬਾਕੀ ਕੁਝ ਸੂਬਿਆਂ ਦੇ ਵਿੱਚ ਸਮਝੌਤਾ ਹੋ ਗਿਆ, ਕੀ ਕਹੋਗੇ? ਅ, ਹਾਂਜੀ ਐਮਪੀ ਸਾਹਿਬ, ਤੁਸੀਂ ਅੱਜ ਖਟਕੜ ਪਹੁੰਚੇ ਹੋ, ਇੱਥੇ ਅ, ਕ- ਕਬੱਡੀ ਤੇ ਕੁਸ਼ਤੀ ਕੱਪ ਹੋ ਰਿਹਾ, ਇਹ ਕੀ ਕਹੋਗੇ?
ਦੇਖੋ, ਅੱਜ ਫੇਰ ਅ, ਸ਼ਹੀਦ ਭਗਤ ਸਿੰਘ ਜੀ ਦੀ ਧਰਤੀ ਤੇ ਇੱਕ ਵਾਰੀ ਨਤਮਸਤਕ ਹੋ ਕੇ ਇੱਥੇ ਕਬੱਡੀ ਕੱਪ 'ਚ ਹਾਜ਼ਰੀ ਲਾਉਣ ਦਾ ਮੌਕਾ ਮਿਲਿਆ। ਮੈਂ ਸਾਰੇ ਪ੍ਰਬੰਧਕਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣਾ ਚਾਹੁੰਦਾ, ਸਾਰੇ ਐਨ ਆਰ ਆਈ ਵੀਰਾਂ ਨੂੰ ਜਿਹੜੇ ਬਾਹਰੋਂ ਆ ਕੇ ਇਹੋ ਜਿਹੇ ਜਿਹੜੇ ਖੇਡ ਮੇਲੇ ਨੇ ਉਹਨਾਂ ਦੀ ਮਦਦ ਕਰਦੇ ਨੇ।
ਸਰ, ਇੱਕ ਆਪਾਂ ਰਾਜਨੀਤੀ ਦੀ ਗੱਲ ਕਰ ਲਈਏ, ਜਿਸ ਤਰ੍ਹਾਂ ਕਿ ਪਿਛਲੇ ਦਿਨਾਂ ਦੇ ਵਿੱਚ ਕਾਫੀ ਗੱਲ ਚੱਲੀ ਵੀ ਆਮ ਆਦਮੀ ਪਾਰਟੀ ਤੇ ਕਾਂਗਰਸ ਕੱਟ ਕੇ ਇਲੈਕ- ਅ, ਰਲ ਕੇ ਇਲੈਕਸ਼ਨ ਲੜਨਗੇ, ਪਰ ਜਿਹੜੇ ਪੰਜਾਬ ਦੇ ਅ, ਲੀਡਰ ਸਾਹਿਬਾਨ ਨੇ ਮੌਜੂਦ ਨਹੀਂ ਸੀ ਔਰ ਇਹ ਫੈਸਲਾ ਹੋਇਆ ਵੀ ਪੰਜਾਬ ਦੇ ਵਿੱਚ ਕਾਂਗਰਸ ਅਲੱਗ ਲੜੇਗੀ ਔਰ ਬਾਕੀ ਕੁਝ ਸੂਬਿਆਂ ਦੇ ਵਿੱਚ ਸਮਝੌਤਾ ਹੋ ਗਿਆ, ਕੀ ਕਹੋਗੇ?
ਪੰਜਾਬ ਦੀ ਅ, ਪਰਿਸਥਿਤੀ ਅਲੱਗ ਹੈ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸ਼ਾਸਨ ਤੇ ਕਾਬਜ਼ ਹੈ। ਅਸੀਂ ਆਪਣਾ ਪ੍ਰਿੰਸੀਪਲ ਆਪੋਜੀਸ਼ਨ ਹੈਗੇ ਹੈ, ਵਿਰੋਧੀ ਧਿਰ ਦੀ ਜ਼ਿੰਮੇਵਾਰੀ ਨਿਭਾ ਰਹੇ ਹੈਗੇ ਹੈ ਔਰ ਇਸ ਲਈ ਵਿਚਾਰਾਤਮਕ ਤੌਰ ਤੇ ਪੰਜਾਬ ਦੇ ਭਵਿੱਖ ਨੂੰ ਕਿਵੇਂ ਸਵਾਰਨਾ ਹੈਗਾ, ਉਸ ਤੇ ਬੁਨਿਆਦੀ ਫਰਕ ਨੇ ਔਰ ਇਸ ਲਈ ਇਹ ਫੈਸਲਾ ਹੋਇਆ ਕਿ ਅਸੀਂ ਅਲੱਗ-ਅਲੱਗ ਲੜਾਂਗੇ ਔਰ ਇਹਦਾ ਇੱਕ ਬੜਾ ਵੱਡਾ ਫਾਇਦਾ ਹੋਊਗਾ ਕਿ ਜਿਹੜੀ ਆ ਫਿਰਕਾ ਪ੍ਰਸਤ ਤਾਕਤਾਂ ਨੇ, ਉਹਨਾਂ ਨੂੰ ਪੰਜਾਬ ਦੇ ਵਿੱਚ ਜਗ੍ਹਾ ਬਣਾਉਣ ਦੇ ਮੌਕਾ ਨਹੀਂ ਮਿਲੂਗਾ।
ਸਰ, ਇਹ ਕਿਸਾਨੀ ਮੁੱਦੇ ਤੇ ਜੇ ਗੱਲ ਕਰੀਏ, ਕੀ ਕਹੋਗੇ ਕਿਸਾਨੀ ਸੰਘਰਸ਼ ਬਾਰੇ?
ਦੇਖੋ, ਬਹੁਤ ਵੱਡਾ ਧੱਕਾ ਕਿਸਾਨਾਂ ਨਾਲ ਹੋਇਆ। ਮੈਂ ਪਾਰਲੀਮੈਂਟ 'ਚ ਵੀ ਇਹ ਗੱਲ ਚੱਕੀ ਸੀਗੀ ਔਰ ਉਸ ਤੋਂ ਬਾਅਦ ਵੀ ਇਹ ਗੱਲ ਕਹੀ ਹੈ ਕਿ ਜਿਹੜਾ ਵਾਅਦਾ ਦੋ ਹਜ਼ਾਰ ਇੱਕੀ 'ਚ ਕੀਤਾ ਗਿਆ ਸੀਗਾ, ਜਦੋਂ ਕਾਲੇ ਕਾਨੂੰਨ ਵਾਪਸ ਲਿੱਤੇ ਸੀਗੇ, ਜੇ ਸਰਕਾਰ 'ਚ ਅਕਾਲੀ ਦਲ ਭਾਈਵਾਲ ਸੀ ਜਦੋਂ ਕਾਨੂੰਨ ਲੈ ਕੇ ਆਏ ਨੇ, ਉਹ ਵਾਅਦਾ ਔਰ ਖਾਸ ਕਰ ਐਮਐਸਪੀ ਦਾ ਵਾਅਦਾ, ਐਮਐਸਪੀ ਦੇ ਕਾਨੂੰਨ ਬਣਾਉਣ- ਬਣਾਉਣ ਦਾ ਵਾਅਦਾ ਪੂਰਾ ਕੀਤਾ ਜਾਣਾ ਚਾਹੀਦਾ।
ਸਰ, ਇੱਕ ਗੱਲ ਹੋਰ ਪਲੀਜ਼ ਦੱਸਿਓ ਵੀ ਇੱਕ ਤਾਂ ਪਿੱਛੇ ਨੌਜਵਾਨ ਸ਼ਹੀਦ ਵੀ ਹੋ ਗਿਆ ਔਰ ਇੱਕ ਨੌਜਵਾਨ ਨੂੰ ਪਤਾ ਲੱਗਾ ਸੀ ਵੀ ਹਰਿਆਣਾ ਪੁਲਿਸ ਲੈ ਗਈ ਸੀ ਅ, ਰੋਹਤਕ ਪੀਜੀਆਈ, ਔਰ ਉਹਨੂੰ ਅ, ਖੱਟੜ ਸਾਹਿਬ ਨੇ, ਔਰ ਜਿੱਦਾਂ ਗੱਲ ਸਾਹਮਣੇ ਆਈ ਹੈ ਵੀ ਮਜੀਠੀਆ ਸਾਹਿਬ ਨੇ ਉਹਨਾਂ ਨੂੰ ਕਿਹਾ ਔਰ ਉਹਨਾਂ ਦੇ ਕਹਿਣ ਤੇ ਆਇਆ। ਇਹ ਕੀ ਕਹੋਗੇ, ਕੀ ਇਹਨਾਂ ਦਾ ਕੀ ਮਿਲੀ ਭੁਗਤ?
ਦੇਖੋ, ਹਰਿਆਣਾ ਸਰਕਾ- ਸਰਕਾਰ ਨੇ ਬਹੁਤ ਤਸ਼ੱਦਦ ਕੀਤੀ ਹੈ ਕਿਸਾਨਾਂ ਦੇ ਉੱਪਰ ਔਰ ਅਸੀਂ ਇਹ ਗੱਲ ਪਹਿਲਾਂ ਵੀ ਕਹਿ ਚੁੱਕੇ ਹੈਗੇ ਹਾਂ ਕਿ ਪੰਜਾਬ ਸਰਕਾਰ ਨੂੰ ਉਹਨਾਂ ਦੇ ਉੱਪਰ ਐਫ ਆਈ ਆਰ ਰਜਿਸਟਰ ਕਰਨੀ ਚਾਹੀਦੀ ਹੈ ਜਿਨ੍ਹਾਂ ਨੇ ਉਸ ਨੌਜਵਾਨ ਸ਼ੁਭਕਰਮਨ ਸਿੰਘ ਅਹ, ਦੀ ਹੱਤਿਆ ਕੀਤੀ ਹੈਗੀ ਹੈ ਔਰ ਜਿਹੜੀ ਕਿਸਾਨ ਜਥੇਬੰਦੀਆਂ ਦੀ ਮੰਗ ਹੈਗੀ ਹੈ ਕਿ ਉਹਨੂੰ ਸ਼ਹੀਦ ਘੋਸ਼ਿਤ ਕਰਨਾ ਚਾਹੀਦਾ, ਪੰਜਾਬ ਸਰਕਾਰ ਨੂੰ ਉਹਨੂੰ ਸ਼ਹੀਦ ਘੋਸ਼ਿਤ ਕਰਨਾ ਚਾਹੀਦਾ।
ਧੰਨਵਾਦ।